ਆ ਵੀ ਦੇ ਦੀ ਭਗਵੰਤ ਮਾਨ ਨੂੰ, ਐ ਇਸ ਤਰ੍ਹਾਂ ਪਾਈ ਦੀਆਂ ਤੇ ਲਾਹ ਵੀ ਲਈ ਦੀਆਂ। ਜਿਹਦੇ ਘਸੁੰਨ ਵੱਜੇ ਨਾ, ਉਹ ਨਹੀਂ ਲਾਹੁੰਦੇ ਇਕੱਲੇ। ਇਸ ਤਰ੍ਹਾਂ ਵਿਖਾ, ਆ ਵਿਖਾ। ਸਿਰਫ ਅੱਖ 'ਚ ਘੱਟਾ ਪਾਇਆ ਜਾ ਰਿਹਾ। ਜਿਹੇ ਜਿਹੇ ਮੁੱਖ ਮੰਤਰੀ ਉਹੋ ਜਿਹਾ ਬਜਟ। ਮੁੱਖ ਮੰਤਰੀ ਵੀ ਖਾਧੀ ਪੀਤੀ 'ਚ ਕੁਝ ਤੇ ਬਜਟ ਵੀ ਸਮਝੋ ਖਾ ਪੀ ਕੇ ਹੀ ਪੜ੍ਹਿਆ ਜਾਣਾ, ਊਂ ਨਹੀਂ ਪੜ੍ਹਿਆ ਸਮਝਿਆ ਜਾਣਾ। ਦੇਖੋ, ਪੰਜਾਬ ਸਰਕਾਰ ਹੋ ਗਈ ਹੈ ਫੇਲ। ਜਿਹਦਾ ਮੁੱਖ ਮੰਤਰੀ ਦੇ ਹਾਲਾਤ ਏਡੇ ਪਤਲੇ ਹੋਣ, ਮੁੱਖ ਮੰਤਰੀ ਦਾ ਇਲਾਜ ਅਧੀਨ ਹੋਵੇ, ਉਹਦੇ ਕਾਹਦਾ ਬਜਟ ਪੇਸ਼ ਕਰਨਾ? 4 ਲੱਖ ਕਰੋੜ ਤੋਂ ਵੱਧ ਪੰਜਾਬ ਕਰਜ਼ਈ ਹੈ। ਪੰਜਾਬ 'ਚ ਕਿਸੇ ਨਾਂ ਦੀ ਕੋਈ ਡਿਵੈਲਪਮੈਂਟ ਨਾਂ ਦੀ ਚੀਜ਼ ਕੋਈ ਨਹੀਂ। Health infrastructure, school education, road, basic ਸਹੂਲਤਾਂ ਜ਼ੀਰੋ ਹੋ ਗਈਆਂ। ਨਵੀਂ ਭਰਤੀ, ਰੋਜ਼ਗਾਰ ਦਾ ਕਿੱਡਾ ਵੱਡਾ ਰੌਲਾ ਪਾਇਆ ਸੀ, ਕੀ ਉਸ ਹੱਦ ਤੱਕ, ਉਸ ਪੱਧਰ ਤੇ ਰੋਜ਼ਗਾਰ ਹੈ? ਨਹੀਂ। ਮੁਲਾਜ਼ਮਾਂ ਨੂੰ ਨਾ ਉਹਨਾਂ ਦਾ ਡੀਏ ਮਿਲ ਰਿਹਾ, ਨਾ ਜਿਹੜਾ ਨਵਾਂ ਪੇ ਕਮਿਸ਼ਨ ਲਾਗੂ ਹੋਣਾ ਸੀ ਉਹ ਨਹੀਂ ਲਾਗੂ ਹੋ ਰਿਹਾ। ਮੁਲਾਜ਼ਮਾਂ ਦੇ ਭੱਤੇ ਖਾਧੇ ਗਏ ਆ। ਸਾਡੇ ਕਿਸਾਨ ਭਰਾਵਾਂ ਨਾਲ, ਅੰਨਦਾਤਾ ਨਾਲ ਜੋ ਵਾਅਦਾ ਸੀਗਾ, ਉਸ ਵਾਅਦੇ ਤੋਂ ਭੱਜੇ ਆ। ਫਸਲਾਂ ਦੇ ਸਹੀ ਭਾਅ, ਐਮਐਸਪੀ ਗਰੰਟੀ, ਸਵਾਮੀਨਾਥਨ ਕਮਿਸ਼ਨ, 23 ਫਸਲਾਂ ਕਹਿੰਦੇ ਅਸੀਂ ਖਰੀਦਾਂਗੇ। ਫਿਰ ਜਿਹੜੇ ਮਜ਼ਦੂਰ ਨੇ ਸਾਡੇ ਵੀਰ, ਉਹਨਾਂ ਦੀ ਕਰਜ਼ਾ ਮਾਫੀ ਦੀ ਗੱਲ ਸੀ, ਨਾ ਉਹਨਾਂ ਦੀ ਸੁਣੀ। ਜੇ ਦੁਕਾਨਦਾਰ ਸੀ ਜਾਂ ਇੰਡਸਟਰੀ ਸੀ, ਉਹ ਤਾਂ ਪਹਿਲਾਂ ਹੀ ਭੱਜੀ ਜਾ ਰਹੀ। ਜਦ ਲਾਅ ਐਂਡ ਆਰਡਰ ਹੀ ਕੋਈ ਨਹੀਂ, ਸੇਫਟੀ ਐਂਡ ਸਿਕਿਉਰਿਟੀ ਕੋਈ ਨਹੀਂ, ਜਦ ਬੇਸਿਕ ਇਨਫਰਾਸਟ੍ਰਕਚਰ ਕੋਈ ਨਹੀਂ, ਤੇ ਪੰਜਾਬ ਇੱਕ ਬਾਰਡਰ ਸਟੇਟ ਹੈ, ਕਿਉਂ ਲੋਕ ਇੱਥੇ ਇਨਵੈਸਟ ਕਰਨਗੇ? ਸੋ ਬਜਟ ਇੱਕ ਕੇਵਲ ਤੇ ਕੇਵਲ ਜਿਹੜਾ ਸਾਲਾਨਾ ਇੱਕ ਡਾਕੂਮੈਂਟ ਹੈ, ਜਿਹੜਾ ਸਰਕਾਰ ਨੇ ਪੇਸ਼ ਕਰਨਾ ਹੁੰਦਾ, ਕਾਗਜ਼ ਕਾਲੇ ਕਰਕੇ ਲਿਆ ਹੈ। ਅਸਲੀ ਹਾਲਾਤ ਤਾਂ ਸੜਕਾਂ ਤੇ ਨੇ, ਲੋਕ ਬਿਆਨ ਕਰਦੇ ਆ, ਇੰਡਸਟਰੀ ਤਾਂ ਬਾਹਰਲੇ ਸੂਬਿਆਂ 'ਚ, ਦੂਜੇ 'ਚ ਭੱਜੀ ਜਾ ਰਹੀ ਹੈ। ਇਸ ਲਈ ਇੱਕ ਫੇਲ ਬਜਟ ਹੈ। ਔਰ ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ ਕਿ ਬਜਟ ਸੈਸ਼ਨ 2 ਦਿਨ ਦਾ ਹੈ, ਕਿਉਂਕਿ ਪਹਿਲਾਂ ਤਾਂ ਗਵਰਨਰ ਐਡਰੈਸ ਸੀ, ਚਲੋ ਹਫਤਾ ਲਾ ਲਓ, ਉਹ 'ਚ 2-3 ਦਿਨ ਗਵਰਨਰ ਦੇ ਭਾਸ਼ਣ 'ਚ ਲੰਘ ਗਏ, 2 ਦਿਨ 'ਚ ਬਜਟ ਪੇਸ਼ ਵੀ ਕਰਤਾ ਤੇ ਡਿਸਕਸ ਵੀ ਕਰਤਾ। ਤੁਸੀਂ ਸਮਝ ਸਕਦੇ ਹੋ ਕਿ 3 ਕਰੋੜ ਤੋਂ ਵੱਧ ਆਬਾਦੀ ਵਾਲਾ ਸੂਬਾ ਤੇ ਉਹਨੂੰ ਮਹਿਜ਼ 15 ਘੰਟੇ 'ਚ ਸਾਰੀ ਵਿੱਤੀ ਹਾਲਾਤਾਂ ਬਾਰੇ ਡਿਸਕਸ਼ਨ ਵੀ ਹੋ ਗਈ, ਕੰਮ ਵੀ ਮੁੱਕ ਗਿਆ। 117 ਐਮਐਲਏ ਨੂੰ ਸਮਾਂ ਨਹੀਂ ਮਿਲਿਆ ਬੋਲਣ ਦਾ, ਤੇ 3 ਕਰੋੜ ਆਬਾਦੀ ਦੀ ਆਵਾਜ਼ ਕਿੱਥੇ ਬੁਲੰਦ ਹੋਣੀ? ਇਸ ਲਈ ਸਿਰਫ ਅੱਖ 'ਚ ਘੱਟਾ ਪਾਇਆ ਜਾ ਰਿਹਾ। ਜਿਹੇ ਜਿਹੇ ਮੁੱਖ ਮੰਤਰੀ ਉਹੋ ਜਿਹਾ ਬਜਟ। ਇਸ ਲਈ ਉੱਤੋਂ ਹੀ ਲਾ ਲਓ ਅੰਦਾਜ਼, ਮੁੱਖ ਮੰਤਰੀ ਵੀ ਖਾਧੀ ਪੀਤੀ 'ਚ ਕੁਝ ਤੇ ਬਜਟ ਵੀ ਸਮਝੋ ਖਾ ਪੀ ਕੇ ਹੀ ਪੜ੍ਹਿਆ ਜਾਣਾ, ਊਂ ਨਹੀਂ ਪੜ੍ਹਿਆ ਸਮਝਿਆ ਜਾਣਾ।
ਤੁਹਾਡੇ ਵੱਲੋਂ ਕੱਲ੍ਹ ਵੀਡੀਓ ਵੀ ਵਾਇਰਲ ਕੀਤੀ ਗਈ ਹੈ।
ਹਾਂਜੀ। ਕੀ ਕਹਿਣਾ, ਕਹਿਤਾ ਜੋ ਕੁਝ ਕਹਿਣਾ, ਆ ਖਲੋਤਾ ਜੀ।
ਦੱਸ ਦੀ, ਐਨਕਾਂ ਪਾ ਕੇ ਦਿਖਾਵਾਂ ਤੈਨੂੰ? ਆ ਵੀ ਦੇ ਦੀ ਭਗਵੰਤ ਮਾਨ ਨੂੰ। ਐ ਇਸ ਤਰ੍ਹਾਂ ਪਾਈ ਦੀਆਂ ਤੇ ਲਾਹ ਵੀ ਲਈ ਦੀਆਂ। ਇਹ ਜਿਹਦੇ ਘਸੁੰਨ ਵੱਜੇ ਨਾ, ਉਹ ਨਹੀਂ ਲਾਹੁੰਦੇ ਇਕੱਲੇ। ਇਸ ਤਰ੍ਹਾਂ ਵਿਖਾ, ਆ ਵਿਖਾ। ਠੀਕ ਆ।